ਭੁਯੰਗ ਪ੍ਰਯਾਤ ਛੰਦ। ਭੁਯੰਗ ਪ੍ਰਯਾਤ ਨਾਮ ਦਾ ਇਹ ਛੰਦ ਹੈ। ਸਿਰਿਯੰ ਸੇਤ ਛਤਰੰ ਸੁਸੁਰਭੰ ਬਿਰਾਜੰ। ਉਸ ਦੇ ਸਿਰ ਉੱਤੇ ਸੁੰਦਰ ਸਫੈਦ ਛਤਰ ਸੋਭਦਾ ਹੈ। ਲਖੇ ਛੈਲ ਛਾਇਆ ਕਰੇ ਤੇਜ ਲਾਜੰ। ਜਿਸ ਦੀ ਛਵੀ ਨੂੰ ਵੇਖ ਕੇ ਤੇਜ ਪ੍ਰਕਾਸ਼ ਵੀ ਲੱਜਾ ਰਿਹਾ ਹੈ। ਵਿਸਾਲ ਲਾਲ ਨੈਣੰ ਮਹਾਰਾਜ ਸੋਹੰ। ਉਸ ਮਹਾਨ ਰਾਜੇ ਦੇ ਵਿਸ਼ਾਲ ਲਾਲ ਲੋਚਨ ਸੋਭਦੇ ਹਨ। ਢਿੰਗਨ ਅਸੁਮਾਲੰ ਹੰਸਨ ਕੋਟ ਕਰੋਹੰ। ਜਿਨ੍ਹਾਂ ਦੇ ਸਾਹਮਣੇ ਕਰੋੜਾਂ ਸੂਰਜ ਹੀਣਤਾ ਹੰਸ ਨੂੰ ਪ੍ਰਾਪਤ ਹੋ ਕੇ ਖਿੱਝਦੇ ਹਨ, ਅਰਥਾਤ ਆਪਣੀ ਚਮਕ ਗਵਾ ਲੈਂਦੇ ਹਨ। ਕਹੂੰ ਰੂਪ ਧਾਰੇ ਮਹਾਰਾਜ ਸੋਹੰ। ਕਿਤੇ ਉਹ ਵੱਡੇ ਰਾਜੇ ਦਾ ਰੂਪ ਧਾਰ ਕੇ ਸੋਭ ਰਿਹਾ ਹੈ। ਕਹੂੰ ਦੇਵ ਕੰਨਿਆਨ ਕੇ ਮਾਨ ਮੋਹਨ। ਕਿਤੇ ਅਪਸਰਾ ਦੇ ਮਾਨ ਨੂੰ ਮੋਹ ਰਿਹਾ ਹੈ। ਕਹੂੰ ਵੀਰ ਹੋਏ ਕੈ ਧਰੇ ਬਾਨ ਪਾਣੰ। ਕਿਤੇ ਸ਼ੂਰਵੀਰ ਹੋ ਕੇ ਉਸਨੇ ਹੱਥ ਵਿੱਚ ਬਾਣ ਧਾਰਨ ਕੀਤੇ ਹੋਏ ਹਨ। ਕਹੂੰ ਭੂਪ ਹੋਏ ਕੈ ਬਜਾਏ ਨਿਸ਼ਾਨੰ। ਕਿਤੇ ਰਾਜਾ ਹੋ ਕੇ ਧੌਂਸਾ ਵਜਾ ਰਿਹਾ ਹੈ। ਰਸਾਵਲ ਛੰਦ। ਧਨੁਰ ਬਾਣ ਧਾਰੇ। ਉਸਨੇ ਤੀਰ ਕਮਾਨ ਧਾਰਨ ਕੀਤੀ ਹੋਈ ਹੈ। ਛਕੇ ਛੈਲ ਭਾਰੇ ਅਤੇ ਸ੍ਰੇਸ਼ਟ ਯੁੱਧਵੀਰ ਵਾਂਗ ਫੱਬ ਰਿਹਾ ਹੈ। ਲਏ ਖੱਗ ਐਸੇ। ਹੱਥ ਵਿੱਚ ਤਲਵਾਰ ਇੰਜ ਧਾਰਨ ਕੀਤੀ ਹੋਈ ਹੈ। ਮਹਾਬੀਰ ਜੈਸੇ, ਜਿਵੇਂ ਕੋਈ ਵੱਡਾ ਸੂਰਮਾ ਹੁੰਦਾ ਹੈ। ਜੁਰੈ ਜੰਗ ਜੋਰੰ। ਉਹ ਜਦੋਂ ਕਦੇ ਜ਼ੋਰ ਨਾਲ ਜੰਗ ਵਿੱਚ ਜੁਟਦਾ ਹੈ। ਕਰੇ ਜੁੱਧ ਘੋਰੰ, ਤਾਂ ਭਿਆਨਕ ਯੁੱਧ ਕਰਦਾ ਹੈ। ਕਿਰਪਾ ਨਿਧ ਦਿਆਲੰ। ਉਹ ਕਿਰਪਾ ਦਾ ਸਮੁੰਦਰ ਅਤੇ ਦਇਆ ਦਾ ਘਰ ਹੈ। ਸਦਾਇੰ ਕਿਰਪਾਲੰ। ਉਹ ਹਮੇਸ਼ਾ ਹੀ ਕਿਰਪਾਲੂ ਹੈ।
ਸਦਾ ਏਕ ਰੂਪੰ। ਉਹ ਸਦਾ ਇੱਕ ਰੂਪ ਵਾਲਾ ਹੈ। ਸਭੈ ਲੋਕ ਭੂਪੰ। ਉਹ ਸਾਰਿਆਂ ਲੋਕਾਂ ਦਾ ਰਾਜਾ ਹੈ। ਅਜੇਯੰ ਅਜਾਇੰ। ਉਹ ਜਿੱਤਿਆ ਨਹੀਂ ਜਾ ਸਕਦਾ ਅਤੇ ਜਨਮ ਵਿੱਚ ਨਹੀਂ ਆਉਂਦਾ। ਸਰਣਿਐ ਸਹਾਇੰ। ਉਹ ਸ਼ਰਨ ਆਇਆਂ ਦੀ ਸਹਾਇਤਾ ਕਰਦਾ ਹੈ। ਤਪੈ ਖੱਗ ਪਾਣੰ। ਉਸ ਦੇ ਹੱਥ ਵਿੱਚ ਤਲਵਾਰ ਤਪ ਰਹੀ ਹੈ, ਅਰਥਾਤ ਚੱਲਣ ਲਈ ਉਤਾਵਲੀ ਹੈ। ਮਹਾਲੋਕ ਦਾਨੰ। ਉਹ ਲੋਕਾਂ ਵਿੱਚ ਵੱਡਾ ਦਾਨੀ ਹੈ। ਭਵਿੱਖਯੰ ਭਵਿਯੰ। ਵਰਤਮਾਨ ਅਤੇ ਭਵਿੱਖਤ ਕਾਲ ਵਿੱਚ ਜਿਸ ਦੇ ਜੋੜ ਦਾ ਕੋਈ ਨਹੀਂ।
ਨਮੋ ਨਿਰਚੁਰੇਅੰ, ਉਸ ਪਰਮ ਸੱਤਾ ਨੂੰ ਮੈਂ ਨਮਸਕਾਰ ਕਰਦਾ ਹਾਂ। ਮਧੋ ਮਾਨ ਮੁੰਡੰ, ਮਧੂ ਦੈਂਤ ਦੇ ਮਾਨ ਨੂੰ ਖਤਮ ਕਰਨ ਵਾਲਾ। ਸੁੰਭ ਰੁੰਡ ਝੁੰਡੰ, ਅਤੇ ਧੜਾਂ ਦੇ ਸਮੂਹ ਵਿੱਚ ਸੋਭਣ ਵਾਲਾ ਹੈ। ਸਿਰੰ ਸੇਤ ਛਤਰੰ, ਉਸ ਦੇ ਸਿਰ ਉੱਤੇ ਸਫੈਦ ਛਤਰ ਝੁਲਦਾ ਹੈ। ਲਸੰ ਹਾਥ ਅਤਰੰ, ਅਤੇ ਹੱਥ ਵਿੱਚ ਅਸਤਰ ਲਿਸ਼ਕਦੇ ਹਨ। ਸੁਣੇ ਨਾਦ ਭਾਰੀ, ਉਸ ਦੇ ਭਾਰੀ ਨਾਦ ਨੂੰ ਸੁਣ ਕੇ ਤਰਸੇ ਛਤਰ ਧਾਰੀ, ਛਤਰਧਾਰੀ ਰਾਜੇ ਵੀ ਭੈਭੀਤ ਹੋ ਜਾਂਦੇ ਹਨ। ਦਿਸ਼ਾ ਬਸਤ ਰਾਜੰ, ਦਿਸ਼ਾਵਾਂ ਹੀ ਉਸ ਦੇ ਬਸਤਰ ਹਨ, ਅਰਥਾਤ ਉਹ ਨੰਗਣ ਹੈ। ਸੁਣੇ ਦੋਖ ਭਾਜੰ, ਉਸ ਦਾ ਨਾਂ ਸੁਣਦਿਆਂ ਹੀ ਦੁੱਖ ਭੱਜ ਜਾਂਦੇ ਹਨ। ਸੁਣੇ ਗਦ ਸਦਿਅੰ, ਉਸ ਦੀ ਗਦਾ ਦੀ ਆਵਾਜ਼ ਨੂੰ ਸੁਣ ਕੇ ਅਨੰਤੰ ਬੇਹੱਦੰ, ਅਨੰਤ ਅਤੇ ਬੇਹੱਦ ਡਰ ਪੈਦਾ ਹੋ ਜਾਂਦਾ ਹੈ। ਘਟਾ ਜਾਨ ਸਿਆਮੰ, ਮਾਨੋ ਕਾਲੀ ਘਟਾ ਚੜੀ ਹੋਵੇ। ਦੁੱਤੰ ਆਪਿਰਾਰੰ, ਜਿਸ ਦੀ ਸੋਭਾ ਬਹੁਤ ਮਨੋਹਰ ਹੈ। ਚਤੁਰ ਬਾਹੋ ਚਾਰੰ, ਉਸ ਦੀਆਂ ਸੁੰਦਰ ਚਾਰ ਬਾਵਾਂ ਹਨ। ਕਰੀਟੰ ਸੋ ਧਾਰੰ, ਅਤੇ ਸਿਰ ਉੱਤੇ ਮੁਕਟ ਧਾਰਨ ਕੀਤਾ ਹੋਇਆ ਹੈ। ਗਦਾ ਸੰਖ ਚੱਕਰੰ, ਉਸ ਦਾ ਗਦਾ ਸੰਖ ਚੱਕਰ ਦਿਪੈ ਕਰੂਰ ਬਕਰੰ, ਅਤੇ ਭਿਆਨਕ ਤੇ ਟੇਢੀਆਂ ਭਾਵ ਲਿਸ਼ਕ ਰਹੀਆਂ ਹਨ। ਨਰਾਜ ਛੰਦ। ਅਨੂਪ ਰੂਪ ਰਾਜਿਅੰ, ਤੇਰਾ ਅਨੁਭਵ ਰੂਪ ਸੋਭ ਰਿਹਾ ਹੈ। ਨਿਹਾਰ ਕਾਮ ਲਾਜਿਅੰ, ਜਿਸ ਨੂੰ ਵੇਖ ਕੇ ਕਾਮਦੇਵ ਵੀ ਲੱਜਾ ਰਿਹਾ ਹੈ। ਅਲੋਕ ਲੋਕ ਸੋਭਿਅੰ, ਤੇਰੀ ਅਲੌਕਿਕ ਸ਼ੋਭਾ ਲੋਕਾਂ ਵਿੱਚ ਸੁਭਾਇਮਾਨ ਹੈ। ਬਿਲੋਕ ਲੋਕ ਲੋਭਿਅੰ, ਅਤੇ ਉਸ ਨੂੰ ਵੇਖ ਕੇ ਲੋਕ ਲੁਭਾਇਮਾਨ ਹੋ ਰਹੇ ਹਨ। ਚਮਕ ਚੰਦਰ ਸੀਸਿਅੰ, ਤੇਰੇ ਸਿਰ ਉੱਤੇ ਚੰਦਰਮਾ ਚਮਕ ਰਿਹਾ ਹੈ। ਰਹਿਓ ਲਜਾਏ ਈਸਿਅੰ, ਜਿਸ ਨੂੰ ਵੇਖ ਕੇ ਸ਼ਿਵ ਸ਼ਰਮਿੰਦਾ ਹੋ ਰਿਹਾ ਹੈ। ਸੁਸੋਭ ਨਾਗ ਭੁਖਣੰ, ਤੂੰ ਨਾਗਾਂ ਦੇ ਗਹਿਣੇ ਪਾਏ ਹੋਏ ਹਨ। ਅਨੇਕ ਦੁਸ਼ਟ ਦੁਖਣੰ, ਜੋ ਅਨੇਕਾਂ ਦੁਸ਼ਟਾਂ ਨੂੰ ਦੁੱਖ ਦੇਣ ਵਾਲੇ ਹਨ। ਕਿਰਪਾਨ ਪਾਣ ਧਾਰੀਆਂ, ਤੂੰ ਹੱਥ ਵਿੱਚ ਤਲਵਾਰ ਧਾਰਨ ਕੀਤੀ ਹੋਈ ਹੈ। ਕਰੋੜ ਪਾਪ ਟਾਰੀਆਂ, ਜੋ ਕਰੋੜਾਂ ਪਾਪਾਂ ਨੂੰ ਹਟਾ ਦਿੰਦੀ ਹੈ।
ਗਦਾ ਗ੍ਰੇਸ਼ਟ ਪਾਣੀਆਂ, ਤੂੰ ਹੱਥ ਵਿੱਚ ਵੱਡੀ ਗਦਾ ਧਾਰਨ ਕੀਤੀ ਹੋਈ ਹੈ। ਕਮਾਨ ਬਾਣ ਤਾਨੀਆਂ, ਅਤੇ ਕਮਾਨ ਵਿੱਚ ਬਾਣ ਤਣਿਆ ਹੋਇਆ ਹੈ। ਸ਼ਬਦ ਸੰਖ ਬੀਜਿਅੰ, ਤੇਰੇ ਸੰਖ ਦੇ ਵੱਜਣ ਨਾਲ ਪੈਦਾ ਹੋਣ ਵਾਲਾ ਸ਼ਬਦ ਘਣਕ ਘੁੰਗਰ ਗੱਜਿਅੰ, ਬੱਦਲਾਂ ਦੀ ਗੜਕ ਵਰਗਾ ਹੈ। ਸਰਣਨਾਥ ਤੋਰੀਅੰ, ਹੇ ਨਾਥ, ਮੈਂ ਤੇਰੀ ਸ਼ਰਨ ਵਿੱਚ ਹਾਂ। ਉਬਾਰ ਲਾਜ ਮੋਰੀਅੰ, ਮੇਰੀ ਲਾਜ ਰੱਖ ਲਵੋ। ਅਨੇਕ ਰੂਪ ਸੋਹਿਯੰ, ਹੇ ਪ੍ਰਭੂ, ਤੂੰ ਅਨੇਕਾਂ ਰੂਪਾਂ ਵਿੱਚ ਸੋਭ ਰਿਹਾ ਹੈ। ਵਿਸੇਵ ਦੇਵ ਮੋਹਿਯੰ, ਵਿਸ਼ੇਸ਼ ਦੇਵਤਿਆਂ ਨੂੰ ਮੋਹਣ ਵਾਲਾ ਹੈ। ਅਦੇਵ ਦੇਵ ਦੇਵਲੰ, ਦੇਵਤਿਆਂ ਅਤੇ ਦੈਤਾਂ ਦਾ ਪੂਜਾ ਧਾਮ ਹੈ। ਕਿਰਪਾ ਨਿਧਾਨ ਕੇਵਲੰ, ਨਿਰੋਲ ਕਿਰਪਾ ਦਾ ਭੰਡਾਰ ਹੈ। ਸੁ ਆਦ ਅੰਤ ਏਕਿਯੰ, ਤੂੰ ਆਦਿ ਤੋਂ ਅੰਤ ਤੱਕ ਇੱਕ ਸਮਾਨ ਹੈ। ਧਰੇ ਸੁਰੂਪ ਅਨੇਕਿਯੰ, ਤੂੰ ਅਨੇਕਾਂ ਰੂਪ ਧਾਰਨ ਕੀਤੇ ਹੋਏ ਹਨ। ਕਿਰਪਾਨ ਪਾਨ ਰਾਜਈ, ਤੇਰੇ ਹੱਥ ਵਿੱਚ ਕਿਰਪਾਨ ਸੋਭ ਰਹੀ ਹੈ। ਬਿਲੋਕ ਪਾਪ ਭਾਜਈ, ਜਿਸ ਨੂੰ ਵੇਖ ਕੇ ਪਾਪ ਭੱਜ ਜਾਂਦੇ ਹਨ। ਅਲੰਕ੍ਰਿਤ ਸੋ ਦੇਹਿੰ, ਤੇਰੀ ਦੇਹ ਗਹਿਣਿਆਂ ਨਾਲ ਸ਼ਿੰਗਾਰੀ ਹੋਈ ਹੈ। ਤਨੋ ਮਨੋ ਕੇ ਮੋਹਿਯੰ, ਜੋ ਤਨ ਅਤੇ ਮਨ ਨੂੰ ਮੋਹ ਲੈਂਦੀ ਹੈ। ਕਮਾਨ ਬਾਣ ਧਾਰਹੀ, ਤੂੰ ਕਮਾਨ ਵਿੱਚ ਬਾਣ ਧਰਿਆ ਹੋਇਆ ਹੈ। ਅਨੇਕ ਸਤਰ ਟਾਰਹੀ, ਜੋ ਅਨੇਕ ਵੈਰੀਆਂ ਨੂੰ ਭਜਾ ਦਿੰਦਾ ਹੈ। ਕਮਕ ਘੁੰਗਰੰ ਸੁਰੰ, ਤੇਰੇ ਘੁੰਗਰੂਆਂ ਅਤੇ ਨਵੰ ਨਿਧਾਨ ਨੂਪਰੰ, ਨਵੀਆਂ ਝਾਂਜਰਾਂ ਦੀ ਆਵਾਜ਼ ਨਿਕਲ ਰਹੀ ਹੈ। ਪਰਜਵਾਲ ਬਿਜੁਅੰ ਜਵਲੰ, ਤੇਰੀ ਚਮਕ ਬਿਜਲੀ ਦੀ ਜਵਾਲਾ ਵਰਗੀ ਹੈ। ਪਵਿੱਤਰ ਪਰਮ ਨਿਰਮਲੰ, ਜੋ ਪਰਮ ਪਵਿੱਤਰ ਅਤੇ ਨਿਰਮਲ ਹੈ। ਤੋਟਕ ਛੰਦ ਤੁਐ ਪ੍ਰਸਾਦ, ਤੇਰੀ ਕਿਰਪਾ ਨਾਲ ਤੋਟਕ ਛੰਦ। ਨਵ ਨੇਵਰ ਨਾਦ ਸੁਰੰਗ ਨਿਰਮਲੰ, ਤੇਰੀਆਂ ਝਾਂਜਰਾਂ ਵਿੱਚ ਨਿਰਮਲ ਨਾਦ ਨਿਕਲਦਾ ਹੈ। ਮੁਖ ਬਿਜਲ ਜਵਾਲ ਘਨੰ ਪ੍ਰਜੁਲੰ, ਤੇਰਾ ਮੁਖ ਬੱਦਲਾਂ ਦੀ ਬਿਜਲੀ ਦੀ ਅੱਗ ਵਾਂਗ ਲਿਸ਼ਕਦਾ ਹੈ।
ਮਦਰਾ ਕਰ ਮਤ ਮਹਾ ਭਬਕੰ। ਤੇਰੀ ਭਬਕ ਸ਼ਰਾਬ ਪੀ ਕੇ ਮਸਤ ਹੋਏ ਹਾਥੀ ਵਰਗੀ ਹੈ। ਬਨ ਮੈਂ ਮਨੋ ਬਾਗ ਬਚਾ ਬਬਕੰ। ਮਾਨੋ ਜੰਗਲ ਵਿੱਚ ਸ਼ੇਰ ਦਾ ਬੱਚਾ ਦਿਹਾੜ ਰਿਹਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।